ਸ੍ਰੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇੱਕ ਵੱਡਾ ਬਿਆਨ ਦਿੱਤਾ ਫਤਿਹਗੜ੍ਹ ਦੀ ਧਰਤੀ ਤੇ। ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕੁਲਦੀਪ ਸਿੰਘ ਗੜਗੱਜ ਕਹਿੰਦੇ ਨੇ ਕਿ ਸਿੱਖਾਂ ਦੇ ਮਸਲਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰਾਂ ਦੇ ਨਾਲ ਹੱਲ ਕਰ ਲਿਆ ਜਾਏ, ਇਹ ਸੁਝਾਅ ਦਿੱਤਾ ਗਿਆ ਤੇ ਨਾਲ ਇੱਕ ਵੱਡੀ ਟਿੱਪਣੀ ਕੀਤੀ ਗਈ ਕਿ ਸਿੱਖਾਂ ਨੂੰ ਧੱਕੇ ਨਹੀਂ ਖਾਣੇ ਚਾਹੀਦੇ। ਕਿਹੜੇ ਧੱਕੇ ਨਹੀਂ ਖਾਣੇ ਚਾਹੀਦੇ? ਸਿੱਖਾਂ ਨੂੰ ਅਦਾਲਤ ਵਿੱਚ ਨਾ ਜਾਣ ਦੀ ਵੀ ਸਲਾਹ ਦਿੱਤੀ ਗਈ ਹੈ ਕਿ ਸਿੱਖ ਇੱਧਰ ਉੱਧਰ ਧੱਕੇ ਨਾ ਖਾਣ, ਨਾ ਅਦਾਲਤਾਂ 'ਚ ਜਾਣ, ਸ੍ਰੀ ਅਕਾਲ ਤਖਤ ਸਾਹਿਬ ਤੇ ਮਸਲੇ ਆਉਣ, ਸਿੱਖ ਪਰੰਪਰਾਵਾਂ ਮੁਤਾਬਕ, ਰੀਤਾਂ ਮੁਤਾਬਕ ਇਹਨਾਂ ਮਸਲਿਆਂ ਨੂੰ ਹੱਲ ਕਰਨ ਦੇ ਲਈ ਦਮ ਸ੍ਰੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਭਰਿਆ ਹੈ। ਸਵਾਲ ਹੁਣ ਇਹ ਉੱਠਦਾ ਹੈ ਕਿ ਆਖਰ ਕਿਹੜੇ ਮਸਲੇ ਹੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਕਰਵਾਉਣਾ ਚਾਹੁੰਦੇ ਨੇ, ਚਰਚਾ ਅਸੀਂ ਕਰਨ ਜਾ ਰਹੇ ਹਾਂ। ਤਾਂ ਤਿੰਨ ਵੱਡੇ ਸਵਾਲ ਰਹਿਣਗੇ। ਸਭ ਤੋਂ ਪਹਿਲਾ ਸਵਾਲ ਹੈ ਕਿ ਜਥੇਦਾਰ ਗੜਗੱਜ ਦੇ ਸਿੱਖਾਂ ਨੂੰ ਧੱਕੇ ਨਾ ਖਾਣ ਦੀ ਸਲਾਹ ਕਿਹੜੀ ਹੈ, ਇਹਦੇ ਮਾਇਨੇ ਕੀ ਨੇ, ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਦੂਜਾ ਸਵਾਲ ਰਹੇਗਾ ਕਿ ਸਿੱਖਾਂ ਨੂੰ ਅਦਾਲਤਾਂ 'ਚ ਨਾ ਜਾਣ ਦੀ ਸਲਾਹ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਕਿਉਂ ਦੇ ਰਹੇ? ਤੀਜਾ ਬਹੁਤ ਵੱਡਾ ਸਵਾਲ ਰਹੇਗਾ ਕਿ ਆਖਰ ਕਿਹੜੇ ਮਾਮਲਾ ਹੱਲ ਕਰਵਾਉਣਾ ਚਾਹੁੰਦੇ ਨੇ ਗੜਗੱਜ, ਕਿਹੜੇ ਮਾਮਲਾ ਤੇ ਅਜਿਹੇ ਬਣੇ ਨੇ ਸਿੱਖਾਂ 'ਚ ਜਿਨ੍ਹਾਂ ਨੂੰ ਲੈ ਕੇ ਕੁਲਦੀਪ ਸਿੰਘ ਗੜਗੱਜ ਕਹਿ ਰਹੇ ਨੇ ਕਿ ਹੱਲ ਹੋਣਾ ਚਾਹੀਦਾ ਹੈ, ਕਿਉਂਕਿ ਵੱਡੀ ਚਰਚਾ ਇਸ ਕਦਰ ਹੋ ਰਹੀ ਹੈ ਕਿਉਂਕਿ ਕੁਲਦੀਪ ਸਿੰਘ ਗੜਗੱਜ ਵੱਡਾ ਬਿਆਨ ਦੇ ਰਹੇ ਨੇ ਕਿ ਜਥੇਦਾਰ ਦਾ ਵੱਡਾ ਬਿਆਨ ਕੀ ਕੁਝ ਮਾਇਨੇ ਰੱਖਦਾ ਹੈ ਕਿ ਸਿੱਖਾਂ ਨੂੰ ਧੱਕੇ ਨਹੀਂ ਖਾਣੇ ਚਾਹੀਦੇ, ਕਿ ਸਿੱਖ ਪੰਜਾਬ ਤੇ ਅਦਾਲਤਾਂ 'ਚ ਧੱਕੇ ਖਾ ਰਹੇ ਨੇ। ਇਹ ਬਹੁਤ ਵੱਡਾ ਸਵਾਲ ਉਪਜਦਾ ਹੈ, ਕਿਵੇਂ ਮਸਲੇ ਹੱਲ ਕਰਵਾਏ ਜਾਣਗੇ, ਕਿਉਂਕਿ ਪੰਥਕ ਸਫਾਂ ਦੇ ਵਿੱਚ ਬਹੁਤ ਵੱਡੇ ਅਜਿਹੇ ਮਸਲੇ ਨੇ ਜਿਹੜੇ ਅੱਜ ਵੀ ਅਦਾਲਤਾਂ 'ਚ ਵਿਚਾਰ ਅਧੀਨ ਨੇ, ਪਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਸਟੇਟਮੈਂਟ ਤੋਂ ਬਾਅਦ ਬਾਕੀ ਫਿਰਕਿਆਂ ਦੇ ਲੋਕ ਕਿਵੇਂ ਇਸ ਤੇ ਰਿਐਕਟ ਕਰ ਰਹੇ ਨੇ, ਇਹ ਵੀ ਸਮਝਣ ਦਾ ਇੱਕ ਵਿਸ਼ਾ ਰਹੇਗਾ, ਕਿਉਂਕਿ ਜਥੇਦਾਰ ਨੇ ਵੱਡਾ ਬਿਆਨ ਦਿੱਤਾ ਹੈ ਕਿ ਅਦਾਲਤਾਂ 'ਚ ਜਾਣ ਦੀ ਜ਼ਰੂਰਤ ਨਹੀਂ ਹੈ, ਸਿੱਖਾਂ ਨੂੰ ਧੱਕੇ ਖਾਣ ਦੀ ਲੋੜ ਨਹੀਂ ਹੈ, ਸਿੱਖ ਅਕਾਲ ਤਖਤ ਤੇ ਆ ਕੇ ਇੱਕ ਵੱਡਾ ਮਸ਼ਵਰੇ ਦੇ ਰੂਪ 'ਚ ਇਸ ਮਸਲੇ ਨੂੰ ਹੱਲ ਕਰਵਾ ਸਕਦੇ। ਹਾਲਾਂਕਿ ਸਿੱਖਾਂ ਦਾ ਇਹ ਪਰਸੈਪਸ਼ਨ, ਸਿੱਖਾਂ ਦਾ ਸਿਧਾਂਤ ਰਿਹਾ, ਮੀਰੀ ਪੀਰੀ ਦੇ ਸਿਧਾਂਤ 'ਚ ਜਿੱਥੇ ਸਿਆਸਤ ਦੀ ਅਕਾਲ ਤਖਤ ਸਾਹਿਬ ਤੋਂ ਗੱਲ ਹੁੰਦੀ ਰਹੀ ਹੈ, ਉੱਥੇ ਹੀ ਧਰਮ ਦੀ ਵੀ ਗੱਲ ਹੁੰਦੀ ਹਮੇਸ਼ਾ ਰਹੇਗੀ। ਐਡਵੋਕੇਟ ਸਿਮਰਨਜੀਤ ਸਿੰਘ ਜੀ ਦਾਰਾ ਸਟੂਡੀਓ ਆਏ ਨੇ, ਮੈਂ ਸਵਾਗਤ ਕਰਦਾ। ਸਿਮਰਨ ਜੀ, ਤੁਸੀਂ ਆਏ ਹੋ। ਦਿਲਬਾਗ ਸਿੰਘ ਵਿਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅੱਜ ਦੀ ਚਰਚਾ ਜੁੜੇ ਨੇ। ਵਿਰਕ ਸਾਹਿਬ, ਸਵਾਗਤ ਕਰਦਾ ਮੈਂ ਤੁਹਾਡਾ। ਤਾਂ ਦਿਲਬਾਗ ਵਿਰਕ ਜੀ, ਆਖਿਰਕਾਰ ਕਿਹੜੇ ਫੈਸਲੇ ਹੱਲ ਕਰਵਾਉਣਾ ਚਾਹੁੰਦੇ ਨੇ ਗੜਗੱਜ ਸਾਹਿਬ? ਪਹਿਲਾਂ ਇਹ ਸਮਝਾਉਣ ਦੀ ਕੋਸ਼ਿਸ਼ ਕਰੋ, ਸਿੱਖ ਧੱਕੇ ਕਿੱਥੇ ਖਾ ਰਹੇ ਨੇ, ਕੀ ਕੁਛ ਗੜਗੱਜ ਕਹਿਣਾ ਚਾਹੁੰਦੇ ਸੀ?
ਵੇਖੋ ਕਿਸ਼ਨ ਜੀ, ਜੋ ਕੁਛ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਹੋਰਾਂ ਨੇ ਅੱਜ ਸਿੱਖ ਪੰਥ ਦੇ ਨਾਂ ਜਾਰੀ ਜਿਹੜਾ ਸੰਦੇਸ਼ ਕੀਤਾ ਹੈ, ਉਹਦੇ 'ਚ ਬੜੀ ਸਾਫ਼ ਝਲਕ ਹੈ ਕਿ ਸਿੱਖ ਜਿਹੜਾ ਹੈ ਅੱਜ ਬਹੁਤ ਗਿਣਤੀ ਦੇ ਵਿੱਚ ਵਖਰੇਵਿਆਂ 'ਚ ਉਲਝ ਚੁੱਕਾ, ਚਾਹੇ ਉਹ ਸਾਡੇ ਰਾਜਨੀਤਿਕ ਵਖਰੇਵੇਂ ਨੇ, ਚਾਹੇ ਸਾਡੇ ਸਮਾਜਿਕ ਵਖਰੇਵੇਂ ਨੇ, ਚਾਹੇ ਕਿਤੇ ਸਾਡੀਆਂ ਕੋਈ ਧਾਰਮਿਕ ਗੱਲਾਂ ਨੇ। ਸਿੱਖ ਜਿਹੜਾ ਆਪਸ ਵਿੱਚ ਬਹੁਤ ਥਾਵਾਂ ਤੇ ਉਲਝਿਆ ਹੋਇਆ ਹੈ। ਸੋ ਉਹਨਾਂ ਦਾ ਤੀਰ ਕਹਿਣ ਦਾ ਭਾਵ ਇਹ ਸੀ ਕਿ ਸਿੱਖਾਂ ਨੂੰ ਜਿਹੜੀ ਗੁਰੂ ਸਾਹਿਬ ਜੀ ਨੇ ਸਿਧਾਂਤ ਬਖਸ਼ਿਆ ਹੈ, ਜੁੜ ਮਿਲ ਕੇ ਬੈਠਣ ਦਾ, ਸਫਾ ਵਿਛਾ ਕੇ ਬੈਠਣ ਦਾ, ਗੁਰਫਤਿਹ ਕਰਨ ਦਾ ਜਿਹੜਾ ਸਿਧਾਂਤ ਬਖਸ਼ਿਆ, ਉਹਦੇ ਸਿਧਾਂਤ ਦੇ ਮੁਤਾਬਕ ਸਿੱਖਾਂ ਨੂੰ ਚੱਲਣਾ ਚਾਹੀਦਾ ਹੈ। ਨਾ ਜਿਹੜਾ ਕੁਛ ਅੱਜ ਆਰਥਿਕ ਤੌਰ ਤੇ ਏਡਾ ਵੱਡਾ ਉਜਾੜਾ ਸਿੱਖਾਂ ਦਾ ਹੋ ਰਿਹਾ ਹੈ, ਅਦਾਲਤਾਂ ਦੇ ਵਿੱਚ ਹੋ ਰਿਹਾ। ਕੱਲਾ ਤੁਸੀਂ ਪੰਜਾਬ ਦੀ ਗੱਲ ਨਾ ਕਰੋ, ਦੇਸ਼ਾਂ ਦੇ ਵਿੱਚ ਵੀ ਸਿੱਖਾਂ ਦੇ ਵਿੱਚ ਆਪਸੀ ਬਹੁਤ ਵੱਡੇ ਵਖਰੇਵੇਂ ਨੇ, ਬਹੁਤ ਵੱਡਾ ਤਣਾਅ ਹੈ, ਚਾਹੇ ਉਹ ਭਾਰਤ ਉੱਥੇ ਕੋਈ ਸਾਡੇ ਸਮਾਜਿਕ ਮੁੱਦੇ ਹੋਣ, ਚਾਹੇ ਰਾਜਨੀਤਿਕ ਮੁੱਦੇ ਹੋਣ, ਚਾਹੇ ਕੋਈ ਸਾਡੇ ਧਾਰਮਿਕ ਗੱਲਾਂ ਹੋਣ, ਉਹਨਾਂ ਕਰਕੇ ਸਿੱਖਾਂ 'ਚ ਦਿਨ ਰਾਤ ਟਕਰਾਅ ਵੱਧਦਾ ਜਾ ਰਿਹਾ ਹੈ। ਸੋ ਮੈਂ ਇਹਨਾਂ ਦੇ ਇਸ ਸੰਦੇਸ਼ ਦੇ, ਇਸ ਫੈਸਲੇ ਦਾ ਸਵਾਗਤ ਵੀ ਕਰਦਾ ਤੇ ਆਸ ਵੀ ਕਰਦਾ ਕਿ ਸਮੁੱਚੇ ਸਾਡਾ ਸਿੱਖ ਪੰਥ ਨੂੰ ਇਹ ਫੈਸਲਾ ਮੰਨਣਾ ਵੀ ਚਾਹੀਦਾ ਹੈ। ਔਰ ਜਿਹੜੇ ਸਾਡੇ ਨਿੱਕੇ ਨਿੱਕੇ ਕੋਈ ਝਗੜੇ ਆ, ਕੋਈ ਗੱਲਾਂ ਬਾਤਾਂ ਨੇ, ਉਹ ਆਪਸ ਵਿੱਚ ਮਿਲ ਬੈਠ ਕੇ ਵਿਚਾਰ ਕਰਕੇ ਉਹਨਾਂ ਨੂੰ ਸੁਲਝਾਉਣਾ ਚਾਹੀਦਾ। ਜਿਹੜਾ ਉਹਨਾਂ ਨੇ ਧੱਕੇ ਖਾਣ ਦੀ ਗੱਲ ਕੀਤੀ ਹੈ ਕਿ ਸਾਨੂੰ ਧੱਕੇ ਨਹੀਂ ਖਾਣੇ ਚਾਹੀਦੇ, ਅੱਜ ਅਦਾਲਤ
ਗੜ ਸਾਹਿਬ, ਕਿਹੜੇ ਝਗੜੇ ਨੇ, ਕਿਹੜੇ ਫੈਸਲੇ ਨੇ? ਕਿਉਂਕਿ ਗੜਗੱਜ ਸਾਹਿਬ ਦਾ ਬਹੁਤ ਵੱਡਾ ਬਿਆਨ ਸੀ ਕਿ ਸਿੱਖਾਂ ਨੂੰ ਇੱਧਰ ਉੱਧਰ ਧੱਕੇ ਨਹੀਂ ਖਾਣੇ ਚਾਹੀਦੇ। ਕਿੱਥੇ ਧੱਕੇ ਖਾ ਰਹੇ ਨੇ ਸਿੱਖਾਂ, ਇਹ ਜਾਣਨਾ ਚਾਹੁੰਦਾ ਪੰਥ ਪੂਰਾ।
ਬਿਲਕੁਲ ਕਿਸ਼ਨ ਜੀ, ਸਿੱਖ ਅੱਜ ਧੱਕੇ ਹੀ ਖਾ ਰਿਹਾ। ਸਿੱਖ ਨੂੰ ਕਿਸੇ ਪਾਸਿਓਂ ਵੀ ਨਾ ਕੋਈ ਧਾਰਮਿਕ ਤੌਰ ਤੇ ਇਨਸਾਫ ਮਿਲ ਰਿਹਾ, ਨਾ ਕੋਈ ਰਾਜਨੀਤਿਕ ਤੌਰ ਤੇ ਇਨਸਾਫ ਮਿਲ ਰਿਹਾ। ਸੋ ਕੁਝ ਸਾਡੇ ਸਮਾਜਿਕ ਮੁੱਦੇ ਵੀ ਹਨ। ਇਸ ਕਰਕੇ ਜਿਵੇਂ ਹੁਣ ਤੁਸੀਂ ਮੁੱਖ ਮੁੱਦਾ ਬੰਦੀ ਸਿੰਘਾਂ ਦਾ ਹੀ ਲਾ ਲਓ, ਜੇ ਅਸੀਂ ਜੁੜ ਮਿਲ ਕੇ ਸਾਰਾ ਪੰਥ ਸਾਡਾ ਇਕਜੁੱਟ ਕਿਤੇ ਕੋਲ ਬੈਠਾ ਹੋਵੇ ਤੇ ਅਸੀਂ ਉਹਨੂੰ ਜਿਹੜਾ ਬੰਦੀ ਸਿੰਘਾਂ ਦਾ ਮਸਲਾ ਵੀ ਹੱਲ ਕਰਾਇਆ ਹੁੰਦਾ। ਕਹਿਣ ਦਾ ਉਹਨਾਂ ਦਾ ਭਾਵ ਸੀ ਵੀ ਸਿੱਖਾਂ ਦੇ ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਜਿਹੜੇ ਆਪਸ ਵਿੱਚ ਮਿਲ ਬੈਠ ਕੇ ਵਿਚਾਰ ਕਰਨ ਨਾਲ ਹੱਲ ਹੋਣ ਵਾਲੇ ਨੇ, ਚਾਹੇ ਸਾਡਾ ਕੋਈ ਘਰੇਲੂ ਮਸਲਾ ਹੈ, ਆਪਸੀ ਸਮਾਜਿਕ ਮੁੱਦਾ ਹੈ, ਚਾਹੇ ਸਾਡਾ ਕੋਈ ਰਾਜਨੀਤਿਕ ਮੁੱਦਾ ਹੈ। ਸਿੱਖ ਵਖਰੇਵਿਆਂ ਵਾਲੇ ਪਾਸੇ ਨਾ ਤੁਰਨ, ਸਿੱਖ ਇੱਕ ਜਗ੍ਹਾ ਤੇ ਇਕੱਤਰਤ ਹੋਣ ਤੇ sri Akal Takhat Sahib ਜੀ ਦੀ ਅਗਵਾਈ 'ਚ ਚੱਲਣ।
ਠੀਕ ਹੈ। ਸਿਮਰਨ ਜੀ, ਸਿੰਘ ਸਾਹਿਬ ਕਿਵੇਂ ਦੇਖਦੇ ਹੋ? ਦੇਖੋ, ਪੰਜਾਬ ਦੇ ਵਿੱਚ ਤਾਂ ਹਿੰਦੂ ਵੀ ਰਹਿੰਦਾ ਹੈ, ਮੁਸਲਮਾਨ ਭਾਈਚਾਰੇ ਦੇ ਲੋਕ ਵੀ ਰਹਿੰਦੇ ਨੇ, ਸਿੱਖ ਵੀ ਰਹਿੰਦੇ ਨੇ। ਜੇ ਸਿੱਖਾਂ ਨੂੰ ਤਾਕੀਦ ਕੀਤੀ ਜਾ ਰਹੀ ਕਿ ਅਦਾਲਤਾਂ 'ਚ ਨਾ ਜਾਓ, ਇਸ ਤਰੀਕੇ ਦੇ ਨਾਲ ਸਿੱਖਾਂ ਨੂੰ ਧੱਕੇ ਖਾਣ ਦੀ ਲੋੜ ਨਹੀਂ ਹੈ, ਆਖਿਰ ਕਿਹੜੇ-ਕਿਹੜੇ ਮਾਮਲਾਤ ਨੇ ਜਿਹੜੇ ਹੱਲ ਜਥੇਦਾਰ ਸਾਹਿਬ ਕਰਵਾਉਣਾ ਚਾਹੁੰਦੇ ਨੇ, ਜਿਹੜੇ ਪਹਿਲਾਂ ਹੱਲ ਨਹੀਂ ਹੋ ਸਕੇ?
ਦੇਖੋ, ਮੈਨੂੰ ਜਿਹੜੀ ਜਥੇਦਾਰ ਸਾਹਿਬ ਦੀ ਸਟੇਟਮੈਂਟ ਹੈ, ਮੈਨੂੰ ਉਹਦਾ ਟੈਕਸਟ ਸਮਝ ਨਹੀਂ ਹੈ ਕਿ ਉਹਨਾਂ ਨੇ ਕਿਹੜੇ ਟੈਕਸਟ ਵਿੱਚ ਕੀ ਦਿੱਤੀ ਹੈ।
ਜੀ
ਅਦਰਵਾਈਜ਼ ਜਿਹੜੀਆਂ ਸਾਡੀਆਂ ਅਦਾਲਤਾਂ ਵੀ ਨੇ, ਉਹਦੇ ਵਿੱਚ ਵੀ ਮੀਡੀਏਸ਼ਨ ਸੈਂਟਰਸ ਆ ਗਏ ਨੇ। ਮਤਲਬ ਬੀਇੰਗ ਲਾਇਰ ਮੈਂ ਮਹਿਸੂਸ ਕਰਦਾ ਕਿ ਜਿਹੜੀ ਸਭ ਤੋਂ ਵਧੀਆ ਸੋਰਸ ਹੁੰਦਾ, ਉਹ ਪਿੰਡ ਦੀ ਪੰਚਾਇਤ ਹੁੰਦੀ ਹੈ, ਜਿਹੜੀ ਦੋਨੋਂ ਧੜਿਆਂ ਦੇ ਅਸਲੀਅਤ ਨੂੰ ਵੀ ਸਮਝਦੀ ਹੈ, ਇਨਸਾਫ ਵੀ ਕਰ ਸਕਦੀ ਹੈ। ਅਦਾਲਤਾਂ ਦੇ ਵਿੱਚ ਤੇ ਇੱਕ ਪ੍ਰੋਸੀਜਰਲ ਕੰਮ ਹੁੰਦਾ। ਬੀਇੰਗ ਲਾਇਰ, ਕਰੋੜਾਂ ਦੀ ਗਿਣਤੀ 'ਚ ਕੇਸ ਨੇ, ਛੋਟੀ ਅਦਾਲਤ, session court, high court, supreme court ਤੱਕ ਤੁਸੀਂ ਵੇਖੋ ਕਿ ਕੇਸ ਲਟਕਦੇ ਨੇ।
ਜੀ।
ਤੇ ਜਿਹੜੀ ਸਿੰਘ ਸਾਹਿਬ ਦੀ ਗੱਲ ਹੈ, ਉਹਦੇ 'ਚ ਦੋ ਗੱਲਾਂ ਨਾਲ ਮੈਂ ਦੋ ਗੱਲਾਂ ਦੀ ਕਲੈਰਿਟੀ ਚਾਹੁੰਦਾ ਹੈ ਕਿ ਹੁਣ ਜਿਹੜੀ ਕ੍ਰਿਮੀਨਲ ਕੇਸਸ ਨੇ, ਜਿੱਥੇ ਕਤਲ ਹੁੰਦੇ ਨੇ, ਚਾਹੇ ਹੋਰ ਸੀਰੀਅਸ ਅਫੈਂਸਸ ਨੇ, ਉਹਨਾਂ ਲਈ ਇੱਕ ਪ੍ਰੋਸੀਜਰ ਹੈ, ਐਵੀਡੈਂਸ ਕਲੈਕਟ ਹੁੰਦੀ ਹੈ, ਉਹ ਤਾਂ ਕੋਰਟਸ ਹੀ ਕਰ ਸਕਦੀਆਂ ਨੇ, ਜਿਹੜੀ ਲਾਅ ਇਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਦਾ ਕੰਮ ਹੈ।
ਜੀ।
ਪਰ ਜਿਹੜਾ ਸਿੰਘ ਸਾਹਿਬ ਦਾ ਇਹ ਗੱਲ ਹੈ, ਮੈਂ ਉਹਦੇ ਪਿੱਛੇ ਮਹਿਸੂਸ ਕਰਦਾ ਕਿ ਸਿੰਘ ਸਾਹਿਬ ਦਾ ਇਹ ਕਹਿਣਾ ਹੋ ਸਕਦਾ ਕਿ ਜਿਹੜੇ ਸਿੱਖਾਂ ਦੇ ਨਿੱਜੀ ਮਸਲੇ ਨੇ ਜਿਹੜੇ, ਕਿਉਂਕਿ sri Akal Takhat Sahib ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਿਰਜਣਾ ਕੀਤੀ ਹੈ, ਉਸ ਤੋਂ ਬਾਅਦ ਸਿੱਖਾਂ ਦੇ ਰਾਜਨੀਤਿਕ ਧਾਰਮਿਕ ਇਸ਼ੂਜ਼ ਦੀ ਜਿਹੜੀ ਅਗਵਾਈ ਹੈ, sri Akal Takhat Sahib ਤੋਂ ਹੀ ਹੁੰਦੀ ਆ ਰਹੀ ਹੈ।
ਜੀ,
ਪਰ ਹੁਣ ਸਾਡਾ ਸਵਾਲ ਇਹ ਹੈਗਾ ਬੀਇੰਗ ਸਿੱਖ ਕਿ sri Akal Takhat Sahib ਦਾ ਅਜੇ ਤੱਕ ਤਾਂ ਅਸੀਂ ਕੋਈ ਸਕੱਤਰੇਟ ਨਹੀਂ ਬਣਨ ਦਿੱਤਾ ਹੈ। ਜਥੇਦਾਰ ਸਾਹਿਬ ਇੱਕ ਐਸ ਜੀ ਪੀ ਸੀ ਦੇ ਹੇਠ ਨੇ ਤੇ ਉਹ ਐਸ ਜੀ ਪੀ ਸੀ ਨੇ ਹੀ ਸਿਲੈਕਸ਼ਨ ਕਰਨੀ ਹੈ ਜਿਹੜੀ ਇੱਕ ਧੜੇ ਦੀ ਹੈ। ਤੇ ਇਹ ਗੱਲ ਬੜੀ ਚੰਗੀ ਹੈ, ਪਰ ਇਹਦੇ ਲਈ ਅਕਾਲ ਤਖਤ ਸਾਹਿਬ ਨੂੰ ਤਗੜਾ ਕਰਨਾ ਬੜਾ ਜ਼ਰੂਰੀ ਹੈ। ਉਹਨਾਂ ਦਾ ਜਿਹੜੀ ਸਿਲੈਕਸ਼ਨ ਤੇ ਵਿਧੀ ਤੇ ਵਿਧਾਨ ਹੈ, ਉਹਨੂੰ ਪਾਰਟੀਬਾਜ਼ੀ ਦੇ ਧੜੇਬਾਜ਼ੀ ਤੋਂ ਕੱਢ ਕੇ ਕੋਈ ਆਪਾਂ ਨੂੰ ਅੱਛਾ ਪ੍ਰੋਸੀਜਰ ਤੈਅ ਕਰਨਾ ਪਊਗਾ। ਤੇ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜਦੋਂ ਕੰਮ ਕਰਨਗੇ, ਜਦੋਂ ਕ੍ਰੈਡੀਬਿਲਟੀ ਹੋਏਗੀ, ਸੱਚ ਦਾ ਨਿਪਟਾਰਾ ਹੋਊਗਾ, ਉਹ ਕ੍ਰੈਡੀਬਿਲਟੀ ਬਣਨ ਨਾਲ ਲੋਕ ਆਪਣੇ ਆਪ ਹੀ ਜਾਣਾ ਸ਼ੁਰੂ ਹੋ ਜਾਂਦੇ ਨੇ। ਹੁਣ ਤੁਸੀਂ ਦੇਖੋ ਕਿ ਇਸੇ ਅਕਾਲ ਤਖਤ ਸਾਹਿਬ ਦੇ ਕੋਲ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬੈਠਦੇ ਸੀ, ਕਿਉਂਕਿ ਉਹ ਇਨਸਾਫ ਤੱਕੜੀ ਤੋਲ ਕੇ ਕਰਦੇ ਸੀ, ਤੇ ਲੋਕ ਜਿਹੜੇ ਪੰਜਾਬ ਦੇ ਉੱਥੇ ਜਾਣਾ ਸ਼ੁਰੂ ਹੋ ਗਏ ਸੀ ਆਪਦੇ ਜਿਹੜੇ ਝਗੜਿਆਂ ਨੂੰ ਲੈ ਕੇ ਇਨਸਾਫ ਕਰਾਉਣ ਲਈ। ਪਰ ਉੱਨੀ ਸੌ ਅੱਸੀ ਤੋਂ
ਪਰ ਉਸ ਵੇਲੇ ਕਾਂਗਰਸ ਕਿਹਾ ਕਰਦੀ ਕਿ ਪੰਜਾਬ 'ਚ ਪੈਰਲਲ ਗਵਰਨਮੈਂਟ ਚੱਲ ਰਹੀ ਹੈ। ਹਾਲਾਂਕਿ ਤੁਸੀਂ ਸੰਤਾਂ ਦਾ ਜ਼ਿਕਰ ਕੀਤਾ, ਪਰ ਸਿਮਰਨ ਜੀ, ਬਾਕੀ ਫਿਰਕੇ ਕਿੱਥੇ ਜਾਣਗੇ? ਦੇਖੋ, ਹਿੰਦੂ ਕਹਿਣਗੇ ਅਸੀਂ ਕਿੱਥੇ ਜਾਈਏ, ਮੁਸਲਮਾਨਾਂ ਨੇ ਕਹਿਣਾ ਅਸੀਂ ਕਿੱਥੇ ਜਾਈਏ। ਇਹ ਗੱਲ ਕਲੈਰਿਟੀ ਕਰਨੀ ਪਏਗੀ ਕਿ ਕਿਹੜੇ-ਕਿਹੜੇ ਮਾਮਲਾ ਤਾਂ ਅਸੀਂ ਹੱਲ ਕਰਵਾਉਣਾ ਚਾਹੁੰਦੇ ਹਾਂ।
ਮੁਸਲਮਾਨਾਂ ਤੇ ਹਿੰਦੂਆਂ ਨੂੰ ਐਡਰੈਸ ਨਹੀਂ ਕਰ ਰਿਹਾ ਜੀ, ਮੈਂ ਸਿੱਖਾਂ ਦੀ sri Akal Takhat Sahib ਦੀ ਗੱਲ ਕਰ ਰਿਹਾ ਹਾਂ।
ਜੀ
ਸਿੱਖ ਕੀ ਕਰਦੇ ਨੇ sri Akal Takhat Sahib ਤੇ ਕੀ ਹੁੰਦਾ ਹੈ, ਉਹ ਤੇ ਕਿਸੇ ਹਿੰਦੂ ਨੂੰ, ਕਿਸੇ ਮੁਸਲਮਾਨ ਨੂੰ ਆਬਜੈਕਸ਼ਨ ਨਹੀਂ ਹੋਣਾ ਚਾਹੀਦਾ ਹੈ। ਮੈਂ ਪਹਿਲੇ ਤੁਹਾਨੂੰ ਦੱਸਿਆ ਕਿ ਦੋ ਸਟੈਪਸ ਨੇ ਕਿ ਜਿਹੜੀ ਪ੍ਰੋਸੀਜਰਲ ਲਾਅ ਦੇ ਮੈਟਰਸ ਨੇ, ਜਿੱਥੇ ਕੋਈ ਕ੍ਰਿਮੀਨਲ ਹੈਗੇ ਨੇ, ਇਸ਼ੂਜ਼ ਨੇ, ਕੋਈ ਹੋਰ ਇਸ਼ੂਜ਼ ਨੇ, ਉਹ ਤਾਂ ਅਦਾਲਤਾਂ ਦਾ ਜਿੱਥੇ ਪ੍ਰੋਸੀਜਰਲ ਲਾਅ ਹੈ ਉੱਥੇ ਹੀ ਚੱਲਣੇ ਚਾਹੀਦੇ ਨੇ।
ਜੀ
ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਜਿੱਥੇ ਸਿੱਖਾਂ ਦੇ ਨਿੱਜੀ ਇਸ਼ੂਜ਼ ਨੇ, ਚਾਹੇ ਉਹ ਰਾਜਨੀਤਿਕ ਹੋਣ, ਚਾਹੇ ਉਹ ਸਮਾਜਿਕ ਹੋਣ, ਚਾਹੇ ਉਹ ਧਾਰਮਿਕ ਹੋਣ, ਉਹਨਾਂ ਦਾ ਨਿਪਟਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਅੰਬਰੇਲਾ ਦੇ ਹੇਠ ਹੋਣਾ ਚਾਹੀਦਾ ਹੈ।
ਪਰ ਜਥੇਦਾਰ ਸਾਹਿਬ ਤਾਂ ਕਹਿੰਦੇ ਕਿ ਅਦਾਲਤਾਂ 'ਚ ਨਾ ਜਾਓ, ਇਹ ਬਹੁਤ ਵੱਡਾ ਬਿਆਨ ਹੈ ਉਹਨਾਂ ਦਾ।
ਅਸੀਂ ਮੈਂ ਉਹੀ ਤੁਹਾਨੂੰ ਕਿਹਾ ਕਿ ਉਹਦੇ ਵਿੱਚ ਥੋੜਾ ਜਿਹਾ ਉਹਨਾਂ ਨੇ ਕਲੈਰਿਟੀ ਨਹੀਂ ਕੀਤੀ ਹੈਗੀ। ਆਪਾਂ ਨੂੰ ਇਹਨੂੰ ਦੋ ਹਿੱਸਿਆਂ 'ਚ ਮੰਨ ਲੈਣਾ ਚਾਹੀਦਾ ਹੈ। ਜੇ ਕੋਈ ਬੰਦਾ ਆ ਕੇ ਅਕਾਲ ਤਖਤ ਸਾਹਿਬ ਤੇ ਆਪ ਦਾ ਮਸਲਾ ਨਿਪਟਾ ਲੈਂਦਾ ਹੈ, ਤੇ ਅਦਾਲਤਾਂ ਵੀ ਤੇ ਕਹਿੰਦੀਆਂ ਨੇ ਕਿ ਤੁਸੀਂ ਮੈਡੀਏਸ਼ਨ 'ਚ ਬਹਿ ਜਾਓ ਤਾਂ ਆਪਦਾ ਕੰਮ ਨਿਪਟਾ ਲਓ, ਕੋਈ ਇਹ ਅਲੱਗ ਗੱਲ ਨਹੀਂ ਹੈਗੀ। ਸੋ ਮਤਲਬ ਇਕੱਲੇ ਸਿੱਖਾਂ ਦੇ ਨਹੀਂ, ਕੋਈ ਮਸਲਾ ਵੀ ਜਿਹੜਾ ਹੈਗਾ ਮੈਡੀਏਸ਼ਨ ਤੋਂ ਬੈਸਟ ਕੋਈ ਵੀ ਹੱਲ ਨਹੀਂ ਹੈਗਾ, ਔਰ ਅਦਾਲਤਾਂ ਵੀ ਕਹਿੰਦੀਆਂ ਨੇ ਮੈਡੀਏਸ਼ਨ ਹੀ ਬੈਸਟ ਸੂਟੇਬਲ ਹੈਗਾ ਸੋ ਇਹ ਜਿਹੜੀ ਸ਼ੁਰੂਆਤ ਹੈ ਬੜੀ ਅੱਛੀ ਹੈ, ਪਰ ਮੈਂ ਕਹਿੰਦਾ ਕਿ ਜਿਹੜੀ sri Akal Takhat Sahib ਨੇ ਉੱਨੀ ਸੌ ਅੱਸੀ ਤੋਂ ਬਾਅਦ ਜਿਹੜੀ ਕ੍ਰੈਡੀਬਿਲਿਟੀ ਬਹੁਤ ਲੂਜ਼ ਹੋਈ ਹੈ, ਕਿਉਂਕਿ ਜਿੰਨੇ ਵੀ ਅਸੀਂ ਜਥੇਦਾਰ ਬਿਠਾਏ ਨੇ ਉਹਨਾਂ ਨੇ ਕਦੇ ਸਿੱਖਾਂ ਦੇ ਉੱਪਰ ਜਿੰਨਾ ਜ਼ੁਲਮ ਹੋਇਆ ਹੈ, ਤੁਸੀਂ ਵੇਖੋ ਕਿ ਸਟੇਟ ਨੇ ਸ਼੍ਰੀ ਅਕਾਲ ਤਖਤ ਸਾਹਿਬ ਟੈਰੀਟਰੀ ਕਰ ਦਿੱਤਾ ਹੈ।
ਜੀ।
ਅਠਾਰਾਂ ਉੱਨੀ ਸਟੇਟਾਂ ਦੇ ਵਿੱਚ ਵੀਹ ਤੋਂ ਹਜ਼ਾਰ ਤੋਂ ਵੱਧ ਸਿੱਖਾਂ ਦੀ ਲਾਈਵ ਬਰਨਿੰਗ ਹੋਈ ਹੈ। ਦੋ ਮੈਂਬਰ ਪਾਰਲੀਮੈਂਟ ਖੁੱਡੀਆਂ ਸਾਹਿਬ, ਬੀਬੀ ਬਿਮਲ ਕੌਰ ਖਾਲਸਾ ਨੂੰ ਮਾਰ ਦਿੱਤਾ ਗਿਆ ਹੈ। ਹਜ਼ਾਰਾਂ ਸਿੱਖਾਂ ਦਾ ਫੇਕ ਐਨਕਾਊਂਟਰਸ ਕਤਲ ਹੋਇਆ, ਪਰ ਇੱਥੋਂ ਆਵਾਜ਼ ਨਹੀਂ ਆਈ ਹੈਗੀ। ਸੋ ਇਹ ਆਵਾਜ਼ ਉੱਠਣੀ ਬੜੀ ਜ਼ਰੂਰੀ ਹੈ ਅਕਾਲ ਤਖਤ ਸਾਹਿਬ ਤੋਂ। ਤੇ ਅਕਾਲ ਤਖਤ ਸਾਹਿਬ ਦੀ ਮੈਂ ਹੁਣ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਹੈ ਕਿ ਇੱਕ ਆ ਮੁੰਡਾ ਅੰਮ੍ਰਿਤਪਾਲ ਜਿਹੜਾ ਮੈਂਬਰ ਪਾਰਲੀਮੈਂਟ ਬਣ ਗਿਆ ਖਡੂਰ ਸਾਹਿਬ ਤੋਂ ਉਹ ਅਜਨਾਲੇ ਥਾਣੇ ਦੇ ਉੱਪਰ ਅਟੈਕ ਕਰਦਾ ਹੈ ਮੋਬ ਲੈ ਕੇ, ਗੁਰੂ ਗ੍ਰੰਥ ਸਾਹਿਬ ਨੂੰ ਸ਼ੀਲਡ ਬਣਾ ਲੈਂਦਾ ਹੈ।
ਜੀ,
ਉਹ ਸ਼ਿਕਾਇਤ ਖਾਲਸਾ ਪੰਥ ਦੀ ਇੰਸਟੀਟਿਊਸ਼ਨਸ ਨੇ ਕਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਦੋ ਹਜ਼ਾਰ ਤੇਈ ਤੋਂ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਉਹ ਸ਼ਿਕਾਇਤ ਵੀ ਹੋਈ ਹੈ, ਅਕਾਲ ਤਖਤ ਸਾਹਿਬ ਨੇ ਕਮੇਟੀ ਵੀ ਨਹੀਂ ਬਣਾਈ ਹੈ, ਅਜੇ ਤੱਕ ਉਹਦਾ ਨਿਪਟਾਰਾ ਨਹੀਂ ਹੋਇਆ। ਤੇ ਮੈਂ ਇਸ ਸਿੰਘ ਸਾਹਿਬ ਨੂੰ ਪੁੱਛਣਾ, ਜੇ ਤੇ ਇਸ ਕਿਸਮ ਦਾ ਇਨਸਾਫ ਹੋਣਾ ਹੈ ਕਿ ਲੋਕ ਤੇ ਅਦਾਲਤਾਂ ਤੋਂ ਵੀ ਦੁਖੀ ਨੇ ਕਿ ਅਦਾਲਤਾਂ ਕੇਸਾਂ ਨੂੰ ਬਹੁਤ ਲੰਬੀਆਂ ਖਿੱਚ ਕੇ ਲੈ ਜਾਂਦੀਆਂ ਨੇ, ਤੇ ਜੇ ਤਖਤ ਸਾਹਿਬ ਤੇ ਵੀ ਫੈਸਲੇ ਇਵੇਂ ਹੋਣੇ ਨੇ ਫਿਰ ਕ੍ਰੈਡੀਬਿਲਟੀ ਨਹੀਂ ਬਣੂਗੀ।
ਬਿਲਕੁਲ, ਹੂੰ ਵੀ ਬਹੁਤ ਵੱਡਾ ਬਿਆਨ ਦਿੱਤਾ ਉਹਨਾਂ ਨੇ ਅੱਜ।
ਤੇ
ਠੀਕ ਹੈ ਵਿਰਕ ਸਾਹਿਬ, ਸਿਮਰਨ ਜੀ ਕਹਿੰਦੇ ਜਿਹੜੇ ਪੁਰਾਣੇ ਪੈਂਡਿੰਗ ਮਸਲੇ ਸੀ ਉਹ ਹਾਲੇ ਤੱਕ ਨਹੀਂ ਕਿਸੇ ਤਨ ਪਤਨ ਲੱਗ ਸਕੇ, ਤਾਂ ਕਿਵੇਂ ਵਿਸ਼ਵਾਸ ਦਿਵਾਉਂਦੇ ਹੋ? ਹਾਲਾਂਕਿ ਇਸ ਸਟੇਟਮੈਂਟ ਤੋਂ ਬਾਅਦ ਦੇਖੋ ਜਥੇਦਾਰ ਸਾਹਿਬ ਦੀ ਬੜੀ ਕਲੀਅਰ ਕੱਟ ਸਟੇਟਮੈਂਟ ਸੀ ਕਿ ਇੱਧਰ ਉੱਧਰ ਧੱਕੇ ਖਾਣ ਦੀ ਲੋੜ ਨਹੀਂ ਹੈ, ਅਦਾਲਤਾਂ 'ਚ ਜਾਣ ਦੀ ਲੋੜ ਨਹੀਂ ਹੈ, ਅਕਾਲ ਤਖਤ ਸਾਹਿਬ ਤੇ ਮਸਲੇ ਲਿਆਓ, ਸਿੱਖ ਪਰੰਪਰਾਵਾਂ ਮੁਤਾਬਕ ਮਸ਼ਵਰਾ ਕਰਕੇ ਉਸ ਤੇ ਹੱਲ ਹੋ ਸਕਦਾ, ਪਹਿਲਾਂ ਵੀ ਹੱਲ ਹੁੰਦਾ ਰਿਹਾ। ਇਹ ਗੱਲਾਂ ਬੜੀਆਂ ਕਲੈਰਿਟੀ ਹੋਣਗੀਆਂ। ਦੇਖੋ ਅਦਾਲਤਾਂ ਵਾਲੀ ਗੱਲ ਤੇ ਤਾਂ ਹੁਣ ਆਵਾਜ਼ ਪੰਜਾਬ 'ਚ ਕਿਤੇ ਨਾ ਉੱਠਣ ਲੱਗ ਜਾਏ ਕਿ ਜਥੇਦਾਰ ਸਾਹਿਬ ਪੰਜਾਬ 'ਚ ਪੈਰਲਲ ਗਵਰਨਮੈਂਟ ਚਲਾਉਣਾ ਚਾਹੁੰਦੇ ਨੇ।
ਨਹੀਂ ਕਿਸ਼ਨ ਜੀ, ਵੇਖੋ, ਮੈਂ ਸਿਮਰਨ ਜੀ ਦੀ ਗੱਲ ਨਾਲ ਤਾਂ ਬਿਲਕੁਲ ਸਹਿਮਤ ਹਾਂ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਸਾਡੇ ਮਾਮਲੇ ਪਏ ਆ, ਜਿਵੇਂ ਇਹਨਾਂ ਨੇ ਅਹ ਅੰਮ੍ਰਿਤਪਾਲ ਜੀ ਦੇ ਮਾਮਲੇ ਦਾ ਜ਼ਿਕਰ ਕੀਤਾ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਜੇ ਸਾਡੀਆਂ ਇਨਕੁਆਇਰੀਆਂ ਉੱਥੇ ਪੈਂਡਿੰਗ ਪਈਆਂ ਹੋਈਆਂ ਨੇ। ਇਸ ਕਰਕੇ ਹੀ ਥੋੜਾ ਜਿਹਾ ਜਿਹੜਾ ਵਿਸ਼ਵਾਸ ਵੀ ਹੈ ਸੰਗਤ ਦਾ ਜਾਂ ਜਿਹੜੇ ਗੁਰਸਿੱਖ ਨੇ ਉਹਨਾਂ ਦਾ ਉੱਠ ਜਾਂਦਾ ਵੀ ਯਾਰ ਉੱਥੇ ਇਨਕੁਆਇਰੀ ਤਾਂ ਹੁੰਦੀ ਹੈ, ਉਹਦੀ ਜਿਹੜੀ ਰਿਪੋਰਟ ਸਾਹਮਣੇ ਨਹੀਂ ਆਉਂਦੀ, ਕਿਸੇ ਨੂੰ ਸਜ਼ਾ ਨਹੀਂ ਮਿਲਦੀ।
ਜੀ
ਸੋ ਬੀਤੇ ਸਮੇਂ 'ਚ ਦੇਖਿਆ ਹੈ ਕਿ ਜਦੋਂ ਦੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੇ ਇਹ ਪਦਵੀ ਤੇ ਬੈਠੇ ਹੈ, ਉਹ ਲਗਾਤਾਰ ਆਮ ਸਿੱਖਾਂ ਨਾਲ ਵਿਚਰ ਰਹੇ ਹੈ, ਗਰੀਬ ਸਿੱਖਾਂ ਨੂੰ ਮਿਲ ਰਹੇ ਹੈ, ਹਰ ਇੱਕ ਉਹ ਸਿੱਖ ਤੱਕ ਪਹੁੰਚ ਕਰ ਰਹੇ, ਉਹਦੀਆਂ ਭਾਵਨਾਵਾਂ ਨੂੰ ਜਾਣ ਰਹੇ ਆ।
ਜੀ
ਜਿਹੜਾ ਅੱਜ ਉਹਨਾਂ ਨੇ ਦਿੱਤਾ ਉਹ ਆਮ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ। ਇਹ ਗੱਲ ਨੂੰ ਸਾਨੂੰ ਵਿਚਾਰਨਾ ਪਏਗਾ। ਪਰ ਜਿਹੜੀ ਦੂਜੀ ਤੁਸੀਂ ਗੱਲ ਕਰਦੇ ਹੋ ਵੀ ਜਿਹੜੇ ਦੂਸਰੇ ਧਰਮਾਂ ਦੇ ਲੋਕ ਨੇ ਉਹਨਾਂ ਦੇ ਵਿੱਚ ਦੇ ਵਿੱਚ ਕੋਈ ਇਹੋ ਜਿਹੀ ਭਗਦੜ ਨਾ ਮੱਚੇ, ਬਿਲਕੁਲ ਗਲਤ ਗੱਲ ਹੈ। ਵੇਖੋ, ਸਿੱਖਾਂ ਦਾ ਅੱਡਰਾ ਇੱਕ ਸਿਧਾਂਤ ਹੈ, ਸਿੱਖਾਂ ਦਾ ਇੱਕ ਵੱਖਰਾ ਇਤਿਹਾਸ ਹੈ। ਮੈਂ ਸਿਮਰਨ ਜੀ ਜਿਹੜੀ ਗੱਲ ਕਰ ਰਹੇ ਸਨ, ਪੰਚਾਇਤਾਂ ਦੀ ਗੱਲ ਕਰ ਰਹੇ ਸਨ, ਉਹ ਵੀ ਇੱਕ ਸਿੱਖਾਂ ਦੇ ਇਤਿਹਾਸ ਦੇ ਵਿੱਚੋਂ ਪੈਦਾ ਹੋਈਆਂ ਸਨ। ਸਾਡੇ ਘਰੇਲੂ ਝਗੜੇ ਅੱਜ ਬਹੁਤ ਵੱਧ ਚੁੱਕੇ ਆ, ਸਾਡੇ ਜਿਹੜੇ ਰਾਜਨੀਤਿਕ ਕਲੇਸ਼ ਬਹੁਤ ਵੱਧ ਚੁੱਕਾ, ਖਾਸ ਕਰਕੇ ਸਾਡਾ ਗੁਰੂ ਘਰਾਂ ਦੇ ਵਿੱਚ ਹੀ ਬੜਾ ਵੱਡਾ ਕਲੇਸ਼ ਵੱਧ ਚੁੱਕਾ, ਜਿਹੜਾ ਕਿ ਅਦਾਲਤਾਂ 'ਚ ਪਹੁੰਚਿਆ ਪਿਆ। ਚਾਹੇ ਤੁਸੀਂ ਵਿਦੇਸ਼ਾਂ ਦਾ ਲਾ ਲਓ, ਚਾਹੇ ਤੁਸੀਂ ਆਪਣੇ ਦੇਸ਼ ਦਾ ਲਾ ਲਓ, ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਨੇ ਜਿਹੜਾ ਕਿ ਉਹਨਾਂ ਨੇ ਬਿਆਨ ਦਿੱਤਾ, ਉਹ ਇਸ ਗੱਲ ਤੋਂ ਹੀ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ
ਪ੍ਰਵੇਸ਼ ਸਾਹਿਬ, ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬ ਆਪਣੇ ਬਲਬੂਤੇ ਤੇ ਇਹ ਸਭ ਕੁਝ ਹੱਲ ਕਰਵਾ ਦੇਣਗੇ? ਦੇਖੋ, ਮੈਂ ਦੋ ਕੇਸਿਸ ਦਾ ਜ਼ਿਕਰ ਕਰਦਾ, ਤੁਸੀਂ ਬਕਾਇਦਾ ਐਸਜੀਪੀਸੀ ਅਤੇ ਐਚਐਸਜੀਪੀਸੀ ਤੇ ਹੋਰ ਮਾਮਲਿਆਂ ਦਾ ਜ਼ਿਕਰ ਕੀਤਾ ਤੁਸੀਂ, ਬੰਦੀ ਸਿੱਖਾਂ ਦੇ ਮਸਲੇ ਅੰਡਰ ਪ੍ਰੋਸੀਡਿੰਗ ਨੇ, ਸੁਪਰੀਮ ਕੋਰਟ ਤੱਕ ਮਸਲੇ ਨੇ, ਗਵਰਨਮੈਂਟ ਆਫ ਇੰਡੀਆ ਨੂੰ ਮਰਸੀ ਪਟੀਸ਼ਨ ਦੀ ਗੱਲ ਕੀਤੀ ਜਾ ਰਹੀ ਹੈ। ਦੇਖੋ, ਗੱਲ ਕਲੀਅਰ ਕਰਨੀ ਪਏਗੀ। ਹਾਲਾਂਕਿ ਸਿਮਰਨ ਜੀ ਨੇ ਇੱਕ ਗੱਲ ਕਹੀ ਕਿ ਪੁਰਾਣੇ ਮਸਲੇ ਜਿਹੜੇ ਸੀ ਸਿੱਖਾਂ ਦੇ ਆਪਣੇ, ਉਹ ਵੀ ਹਾਲੇ ਪੈਂਡਿੰਗ ਪਏ ਨੇ।
ਨਹੀਂ, ਬਿਲਕੁਲ ਮੈਂ ਉਸ ਗੱਲ ਨੂੰ ਮੰਨਦਾ ਕਿ ਪੈਂਡਿੰਗ ਪਿਆ ਹੋਇਆ, ਪਰ ਹਰ ਇਨਸਾਨ ਦਾ ਜਿਹੜਾ ਕਿਸੇ ਪਦਵੀ ਤੇ ਬੈਠ ਜਾਂਦਾ ਉਹਦਾ ਅਲੱਗ-ਅਲੱਗ ਕੰਮ ਕਰਨ ਦਾ ਤਰੀਕਾ ਹੈ ਜੀ। ਜੇ ਬੀਤੇ ਸਮੇਂ 'ਚ ਨਹੀਂ ਹੋ ਸਕਿਆ ਤਾਂ ਅਸੀਂ ਗਾਂਹ ਆਸ ਕਰ ਰਹੇ ਹਾਂ ਕਿ ਸਤਿਕਾਰਯੋਗ ਸਿੰਘ ਸਾਹਿਬ ਉਹਨੂੰ ਨਿਪਟਾਉਣਗੇ। ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ ਉਹ ਕਿਸ ਲਹਿਜੇ ਦਿੱਤਾ ਜ਼ਿਆਦਾ ਕਲੀਅਰ ਤੋਂ ਕਰ ਸਕਦੇ ਆ।
ਕੀ ਬੰਦੀ ਸਿੱਖਾਂ ਦਾ ਮਸਲਾ ਹੱਲ ਹੋ ਸਕਦਾ?
ਪਰ ਮੈਂ ਜਿਹੜੇ ਆਪ
ਜਥੇਦਾਰ ਸਾਹਿਬ ਆਪਣੇ ਲੈਵਲ ਤੇ ਕਰਾ ਸਕਦੇ ਹੈ? ਕਿਉਂਕਿ ਤਖਤ ਦੇ ਜਥੇਦਾਰ ਸਾਹਿਬਾਨ ਅਪੀਲਾਂ ਨਹੀਂ ਕਰ ਸਕਦੇ। ਤਖਤ ਹੈ, ਮਹਾਨ ਤਖਤ ਹੈ ਗੁਰੂ ਸਾਹਿਬ ਦਾ।
ਦੇਖੋ ਜੀ, ਪੰਥ ਨੂੰ ਜੀ ਪੰਥ ਨੂੰ ਅਪੀਲ ਹੀ ਕਰਨੀ ਪੈਂਦੀ ਹੈ। ਜਦੋਂ ਕਿਸੇ ਵਖਰੇਵਿਆਂ ਨੂੰ ਇਕੱਠਾ ਕਰਨਾ ਹੋਵੇ, ਇੱਕ ਇੱਕ ਮਤ ਤੇ ਲਿਆਉਣਾ ਹੋਵੇ, ਉਦੋਂ ਅਪੀਲਾਂ ਹੀ ਕੰਮ ਦਿੰਦੀਆਂ ਨੇ। ਉੱਥੇ ਸੰਦੇਸ਼ ਵੀ ਚੱਲਦੇ ਨੇ, ਆਦੇਸ਼ ਵੀ ਚੱਲਦੇ ਨੇ, ਹੁਕਮਨਾਮਾ ਸਾਹਿਬ ਵੀ ਚੱਲਦਾ ਤੇ ਸਾਡੀ ਅਪੀਲ ਵੀ ਚੱਲਦੀ ਹੈ। ਇਹ ਨਹੀਂ ਅਸੀਂ ਕਹਿ ਸਕਦੇ ਕਿ ਸਿੰਘ ਸਾਹਿਬ ਨੇ ਅਪੀਲ ਕਿਉਂ ਕੀਤੀ ਹੈ। ਅਪੀਲ ਕਰਨਾ ਵੀ ਸਿੰਘ ਸਾਹਿਬ ਦਾ ਫਰਜ਼ ਹੈ, ਕਿਉਂਕਿ ਕੋਈ ਇਹੋ ਜਿਹੀਆਂ ਸਾਡੀਆਂ ਘਟਨਾਵਾਂ ਵੀ ਨੇ। ਮੈਂ ਇੱਕ ਬੇਨਤੀ ਕਰ ਦਿਆਂ ਕਿ ਬਿਲਕੁਲ ਗੱਲ ਨੂੰ ਛੋਟਾ ਨਾ ਸਮਝਿਓ। ਇਸ ਵੇਲੇ ਸਿੱਖਾਂ ਦੇ ਵਿੱਚ ਪਰਿਵਾਰਕ ਤੌਰ ਤੇ ਵੀ ਬਹੁਤ ਵੱਡੀਆਂ ਜਿਹੜੇ ਵਖਰੇਵੇਂ ਪੈ ਚੁੱਕੇ ਨੇ, ਉਹਨੂੰ ਵੀ ਨਿਪਟਾਉਣਾ ਸਾਡਾ ਮੁੱਢਲਾ ਫਰਜ਼ ਬਣਦਾ।
ਜੀ
ਅਸੀਂ ਇੱਕ ਸਾਡੀ ਜਿਹੜੀ ਪਹਿਲੀ ਪਰੰਪਰਾ ਹੁੰਦੀ ਸੀ ਸਿੱਖਾਂ ਦੀ, ਗੁਰਮਤੇ ਕਰਨਾ, ਪਿੰਡਾਂ ਥਾਵਾਂ ਤੇ ਬੈਠ ਕੇ ਪੰਚਾਇਤਾਂ ਨਿਬੇੜਦੀਆਂ ਹੁੰਦੀਆਂ ਸੀ, ਬਹੁਤ ਸਾਰੇ ਸਿੱਖ ਗੁਰਮਤੇ ਕਰਦੇ ਹੁੰਦੇ ਸੀ ਕਿ ਇਸ ਗੱਲ ਨੂੰ ਕਿਵੇਂ ਨਿਬੇੜਨਾ, ਇਸ ਗੱਲ ਨੂੰ ਕਿਵੇਂ ਨਿਬੇੜਨਾ। ਅੱਜ ਤੁਸੀਂ ਵੇਖੋ, ਇੱਕ ਘਰ ਤੋਂ ਲੈ ਲਓ, ਘਰ ਤੋਂ ਲੈ ਕੇ ਪਿੰਡ ਲੈ ਲਓ, ਪਿੰਡ ਤੋਂ ਲੈ ਕੇ ਕਸਬਾ ਲੈ ਲਓ, ਸ਼ਹਿਰ ਲੈ ਲਓ, ਹਲਕਾ ਲੈ ਲਓ, ਪੰਜਾਬ ਲੈ ਲਓ, ਕਿੰਨੀ ਖਿੱਚਾ ਧੂਹੀ ਆਪਸ ਵਿੱਚ। ਸੋ ਚੰਗੀ ਗੱਲ ਹੈ ਜੇਕਰ ਸਿੱਖ ਜਿਹੜੇ ਆ ਜੁੜ ਮਿਲ ਕੇ ਆਪਣੇ ਮਸਲੇ ਵੱਲ ਖਿਆਲ ਦੇਣਗੇ ਤੇ ਸਾਨੂੰ ਅਦਾਲਤਾਂ 'ਚ ਜਾਣਾ ਹੀ ਨਾ ਪਏਗਾ। ਜਿਹੜੀ ਗੱਲ ਉਹਨਾਂ ਨੇ ਕੀਤੀ, ਕ੍ਰਾਈਮ ਦੀ ਗੱਲ ਕੀਤੀ, ਕਤਲਾਂ ਦੇ ਕੇਸਾਂ ਦੀ ਗੱਲ ਕੀਤੀ, ਵੇਖੋ ਇੱਕ ਉਹ ਕਾਨੂੰਨੀ ਪ੍ਰਕਿਰਿਆ ਆ ਜਾਂਦੀ ਹੈ, ਉਹਦੇ ਵਿੱਚ ਜੇਕਰ ਅਸੀਂ ਪਹਿਲਾਂ ਹੀ ਜੁੜ ਮਿਲ ਕੇ ਬੈਠੇ ਹੋਵਾਂਗੇ ਤੇ ਸ਼ਾਇਦ ਸਾਡੀਆਂ ਜਿਹੜੀਆਂ ਉਹ ਘਟਨਾਵਾਂ ਉਹ ਨਾ ਵਾਪਰਨਗੀਆਂ। ਸਿੱਖ ਸਿੱਖ ਨੂੰ ਸਮਝ ਸਕੇਗਾ ਤਾਂ ਹੀ ਗੱਲ ਬਣੇਗੀ, ਔਰ ਦੂਜੇ ਧਰਮਾਂ ਨੂੰ ਇਸ ਗੱਲ ਤੇ ਕੋਈ ਸ਼ੰਕਾ ਨਹੀਂ ਜ਼ਾਹਰ ਕਰਨਾ ਚਾਹੀਦਾ। ਸਿੱਖ ਜਿਹੜਾ ਹੈ ਉਹ ਇਸ ਦੇਸ਼ ਵਾਸਤੇ ਵੱਡੀਆਂ ਉਹਨੇ ਕੁਰਬਾਨੀਆਂ ਕੀਤੀਆਂ ਨੇ, ਇਸ ਦੇਸ਼ ਦਾ ਜਿਹੜਾ ਤਿਰੰਗਾ ਝੂਲ ਰਿਹਾ ਉਹਦੇ ਵਾਸਤੇ ਵੀ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਤੇ ਸਿੱਖਾਂ ਦੀ ਇੱਕ ਅੱਡਰੀ ਹਸਤੀ ਹੈ, ਅੱਡਰਾ ਆਪਦਾ ਸਿਧਾਂਤ ਹੈ। ਸਿੱਖ ਆਪਦੇ ਸਿਧਾਂਤ ਦੇ ਮੁਤਾਬਕ ਚੱਲੇ ਤੇ ਦੂਜਿਆਂ ਦਾ ਵੀ ਭਲਾ ਹੈ।
ਜੀ ਸਿਮਰਨ ਜੀ, ਤੁਹਾਨੂੰ ਲੱਗਦਾ ਨਹੀਂ ਕਿ ਜਥੇਦਾਰ ਸਾਹਿਬ ਨੂੰ ਹੋਰ ਕਲੈਰਿਟੀ ਕਰਨੀ ਚਾਹੀਦੀ ਸੀ ਇਹਨਾਂ ਮਸਲਿਆਂ ਤੇ?
ਮੈਂ ਥੋੜੀ ਜੀ ਜਥੇਦਾਰ ਸਾਹਿਬ ਦੇ ਮਸਲੇ ਤੇ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਨਾ ਚਾਹਾਂਗਾ ਕਿ ਸਾਡੇ ਹਾਈ ਕੋਰਟ ਦੇ ਚੀਫ ਜਸਟਿਸ ਦੀ ਗੱਡੀ ਅੱਗੇ ਇੱਕ ਸਧਾਰਨ ਬੰਦਾ ਲੇਟ ਜਾਂਦਾ ਹੈ। ਉਹ ਜੱਜ ਸਾਹਿਬ ਉਹਨੂੰ ਕਹਿੰਦੇ ਨੇ, ਉਹ ਕਹਿੰਦਾ ਜੀ ਮੈਨੂੰ ਇਨਸਾਫ ਚਾਹੀਦਾ ਹੈ। ਤੇ ਚੀਫ ਜਸਟਿਸ ਉਹਨੂੰ ਕਹਿੰਦੇ ਨੇ, ਤੈਨੂੰ ਕਿਹਨੇ ਕਿਹਾ ਕਿ ਅਸੀਂ ਇਨਸਾਫ ਦਿੰਦੇ ਹਾਂ, ਅਸੀਂ ਤਾਂ ਰੂਲ ਦੀ ਐਪਲੀਕੇਸ਼ਨ ਐਗਜ਼ੀਕਿਊਸ਼ਨ ਕਰਦੇ ਹਾਂ। ਜਿਹੜੀਆਂ ਅਦਾਲਤਾਂ ਨੇ ਉਹਨਾਂ ਦੇ ਵਿੱਚ ਤੇ ਸਾਰਾ ਪ੍ਰੋਸੀਜਰ ਹੈਗਾ ਹੈ। ਜੇ ਕੋਈ ਗਲਤ ਗਵਾਹ ਆ ਜਾਣ, ਕਿਸੇ ਦਾ ਐਡਮਿਨਿਸਟ੍ਰੇਸ਼ਨ 'ਚ ਜ਼ੋਰ ਹੈ ਤੇ ਨਜਾਇਜ਼ ਬੰਦੇ ਨੂੰ ਸਜ਼ਾ ਵੀ ਹੁੰਦੀ ਹੈ, ਇਨਸਾਫ ਨਹੀਂ ਹੁੰਦਾ। ਤੇ ਜਿਹੜੀ ਇਹ ਪੰਚਾਇਤਾਂ ਵਾਲੀ ਗੱਲ ਹੈ, ਜਿਹੜੀ ਸਿੰਘ ਸਾਹਿਬ ਵਾਲੀ ਗੱਲ ਹੈ, ਉੱਥੇ ਇਨਸਾਫ ਦੀ ਪੋਸਿਬਿਲਿਟੀ ਜ਼ਿਆਦਾ ਹੈਗੀ ਹੈ, ਕਿਉਂਕਿ ਜਿਹੜੇ ਸਾਂਝੇ ਬੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਜਦੋਂ ਤੱਕੜੀ ਫੜ ਕੇ ਇਨਸਾਫ ਹੁੰਦਾ ਹੈ, ਉਹ ਇਹ ਪ੍ਰੋਸੀਜਰਲ ਕੋਰਟਸ ਨਾਲ ਜ਼ਿਆਦਾ ਬੈਟਰ ਹੈਗਾ। ਤੇ ਅੱਜ ਜਿਹੜਾ ਇਨਸਾਫ ਆ ਬਹੁਤ ਮਹਿੰਗਾ ਹੋ ਗਿਆ ਹੈ। ਅਦਾਲਤਾਂ ਦੇ ਵਿੱਚ ਹਰ ਗਰੀਬ ਬੰਦੇ ਦੀ ਪਹੁੰਚ ਨਹੀਂ ਹੈਗੀ ਕਿ ਉਹ ਇੰਨੇ ਮਹਿੰਗੇ ਵਕੀਲ, ਇੰਨੀਆਂ ਰਿਸ਼ਵਤਾਂ ਸਾਰਾ ਕੁਝ ਦੇ ਸਕਦਾ ਹੋਏ। ਤੇ ਇਹ ਬੜੀ ਚੰਗੀ ਸ਼ੁਰੂਆਤ ਹੈ ਜੇ ਲੋਕ sri Akal Takhat Sahib ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਆਪ ਦੇ ਮਸਲਿਆਂ ਨੂੰ ਸਾਂਝੇ ਬੰਦਿਆਂ ਰਾਹੀਂ ਨਿਪਟਾਉਣਾ ਸ਼ੁਰੂ ਕਰ ਦੇਣ, ਤੇ ਇਹ ਇੱਕ ਚੰਗੀ ਸ਼ੁਰੂਆਤ ਹੋ ਸਕਦੀ ਹੈ ਤੇ ਇਹਦੇ ਰਿਜ਼ਲਟ ਬੜੇ ਅੱਛੇ ਹੋ ਸਕਦੇ ਨੇ। ਇਸ ਜਿਹੜੇ ਇਨੀਸ਼ੀਏਟਿਵ ਨੂੰ ਅਸੀਂ ਬੀਇੰਗ ਸਿੱਖ ਅਸੀਂ ਕਹਿੰਦੇ ਹਾਂ ਕਿ ਇਹਨੂੰ ਬੂਸਟ ਵੀ ਕਰਨਾ ਚਾਹੀਦਾ, ਸਪੋਰਟ ਵੀ ਕਰਨਾ ਚਾਹੀਦਾ ਹੈ ਤੇ ਇਹਦੇ ਚੰਗੇ ਰਿਜ਼ਲਟ ਆਉਣਗੇ।
ਪਰ ਵੱਡੇ ਮਾਮਲਿਆਂ ਦਾ ਕੀ ਬਣੇਗਾ ਸਿਮਰਨ ਸਿੰਘ ਜੀ, ਇਹ ਦੱਸਣਾ ਬੜਾ ਜ਼ਰੂਰੀ ਰਹੇਗਾ। ਦੇਖੋ, ਬਹੁਤ ਵੱਡੇ ਕੇਸਿਸ ਨੇ ਜਿਹੜੇ ਹਾਲੇ ਵੀ ਅੰਡਰ ਪ੍ਰੋਸੀਡਿੰਗ ਨੇ, ਉਹਨਾਂ ਤੇ ਵੀ ਕਲੈਰਿਟੀ ਕਰਨੀ ਪਏਗੀ। ਦੇਖੋ, ਜਥੇਦਾਰ ਸਾਹਿਬ ਨੇ ਤਾਂ ਗੱਲ ਕਹਿ ਦਿੱਤੀ ਭਾਈ ਅਦਾਲਤਾਂ 'ਚ ਨਹੀਂ ਜਾਣਾ, ਧੱਕੇ ਖਾਣ ਦੀ ਲੋੜ ਨਹੀਂ ਹੈ।
ਦੇਖੋ, ਮੈਂ ਤੁਹਾਨੂੰ ਆਉਂਦਾ ਹੀ ਕਿਹਾ ਜੀ, ਦੋ ਕਿਸਮ ਦੇ ਸਾਡੇ ਕੋਲ ਆਪਸ਼ਨਸ ਨੇ। ਇੱਕ ਜਿਹੜੀ ਸਿੰਘ ਸਾਹਿਬ ਨੇ ਦਿੱਤੀ ਹੈ ਉਹ ਵੀ ਬੜੀ ਅੱਛੀ ਹੈ, ਦੂਜੀ ਸਾਡੀ ਆਪਸ਼ਨ ਹੈਗੀ ਹੈ, ਜਿਹੜੇ ਕੇਸ ਨਹੀਂ ਹੱਲ ਹੋ ਰਹੇ, ਉਹ ਤੇ ਫਿਰ ਜੋ ਪ੍ਰੋਸੀਜਰ ਹੈ, ਜੋ ਅਦਾਲਤਾਂ ਦੇ ਵਿੱਚ ਡਿਊ ਪ੍ਰੋਸੀਜਰ ਹੈ, ਉਹ ਫੋਲੋ ਕਰਕੇ ਹੋਣੇ ਹੈਗੇ ਨੇ। ਜੇ ਕੋਈ ਨਹੀਂ ਨਿਪਟਦਾ, ਤੇ ਅਦਾਲਤਾਂ ਵੀ ਤੇ ਇਹੋ ਕੋਸ਼ਿਸ਼ ਕਰਦੀਆਂ ਨੇ ਨਾ ਕਿ ਸਭ ਤੋਂ ਪਹਿਲੇ ਇਹ ਐਮਿਕੇਬਲੀ ਰਿਜ਼ੋਲਵ ਹੋ ਜਾਏ।
ਜੀ।
ਜੇ ਨਹੀਂ ਹੁੰਦਾ ਤੇ ਫਿਰ ਉਹ ਕਹਿੰਦੇ ਨੇ ਤੁਸੀਂ ਉਹ ਜੋ ਪ੍ਰੋਸੀਜਰ ਹੈ, law of the land follow ਕਰੋ। ਤੇ ਪਰ ਇੱਕ ਸ਼ੁਰੂਆਤ ਕਰੀਏ, ਉਹ ਸ਼ੁਰੂਆਤ ਦੇ ਚੰਗੇ ਰਿਜ਼ਲਟ ਹੋਣਗੇ। ਮਤਲਬ ਹਰ ਗੱਲ ਨੂੰ ਇਨੀਸ਼ੀਅਲੀ ਸ਼ੁਰੂ ਕਰਨਾ ਪੈਂਦਾ ਹੈ। ਜੇ ਜੇ ਉਹ ਜੇ ਇਫੈਕਟਿਵ ਢੰਗ ਨਾਲ ਆਪਾਂ ਲੋਕਾਂ 'ਚ ਲੈ ਗਏ, ਲੋਕਾਂ 'ਚ ਕ੍ਰੈਡੀਬਿਲਟੀ ਬਣ ਗਈ, ਤਾਂ ਉਹ ਗੱਲ ਆਪਣੇ ਆਪ ਵੱਡੀ ਹੋ ਜਾਏਗੀ। ਕਈ ਵਾਰੀ ਕੀ ਹੁੰਦਾ ਹੈ ਕਿ ਡੈਜ਼ਿਗਨੇਸ਼ਨ, ਉਹ ਚੇਅਰ ਮੈਟਰ ਨਹੀਂ ਕਰਦੀ, ਚੇਅਰ ਤੇ ਬੈਠਣ ਵਾਲਾ ਬੰਦਾ ਮੈਟਰ ਕਰਦਾ ਹੈ। ਉਸ ਚੇਅਰ ਦਾ ਰੁਤਬਾ ਜਿਹੜਾ ਸਿਆਣਾ ਬੰਦਾ ਵੱਡਾ ਕਰ ਦਿੰਦਾ ਹੈ ਤੇ ਕਈ ਵਾਰੀ ਜਿਹੜਾ ਕਮਜ਼ੋਰ ਬੰਦਾ ਹੁੰਦਾ, ਉਹ ਕੁਰਸੀ ਦੇ ਰੁਤਬੇ ਨੂੰ ਡਾਊਨ ਵੀ ਕਰ ਦਿੰਦਾ ਹੈ।
ਜੀ।
ਤੇ ਇਹ ਸਿੰਘ ਸਾਹਿਬ ਬੜੇ ਸਿਆਣੇ ਬੰਦੇ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣੀ, ਇਹ ਧਰਤੀ ਨਾਲ ਜੁੜੇ ਹੋਏ ਬੰਦੇ ਨੇ। ਤੇ ਜੇ ਇਹ ਚੰਗੇ ਢੰਗ ਨਾਲ ਕੰਮ ਕਰ ਰਹੇ ਨੇ, ਜੇ ਉਹਨੂੰ ਚੰਗੇ ਇਫੈਕਟਿਵ ਢੰਗ ਨਾਲ ਕਰਨਗੇ, ਉਹਦਾ ਲੋਕਾਂ ਨੂੰ ਫਾਇਦਾ ਹੋਏਗਾ। ਉਹ ਦੂਜੇ ਲੋਕਾਂ ਲਈ ਵੀ ਇਹ ਜਿਹੜਾ ਸਾਡਾ ਤਰੀਕਾ ਹੈ, ਉਹ ਗਾਈਡਿੰਗ ਸਪਿਰਿਟ ਬਣੂਗਾ। ਤੇ ਜਿਹੜੀ
ਠੀਕ ਹੈ ਵਿਰਕ ਸਾਹਿਬ, ਲਾਸਟ ਰਿਐਕਸ਼ਨ ਰਹੇਗਾ ਵਿਰਕ ਜੀ।
ਹਾਂਜੀ ਹਾਂਜੀ ਮੈਂ ਤਾਂ ਕ੍ਰਿਸ਼ਨ ਜੀ ਇੱਕ ਬੇਨਤੀ ਕਰਦਾ ਹਾਂ, ਸਮੁੱਚੇ
ਲਾਸਟ ਰਿਐਕਸ਼ਨ ਸਰ, ਸਮਾਪਤੀ ਕਰੀਏ ਫਿਰ ਆਪਾਂ। ਹੂੰ
ਇਹੀ ਬੇਨਤੀ ਹੈ ਮੇਰੀ ਕਿ ਜੋ ਸਤਿਕਾਰਯੋਗ ਸਿੰਘ ਸਾਹਿਬ ਜੀ ਦਾ ਉਦੇਸ਼ ਹੈ, ਜਿਹੜਾ ਅੱਜ ਉਹਨਾਂ ਨੇ ਆਪਣੇ ਕੋਲ ਜਾਰੀ ਕੀਤਾ ਹੈ, ਭਾਵੇਂ ਉਹ ਅਪੀਲ ਦੇ ਰੂਪ ਚ ਕੀਤਾ ਹੈ, ਭਾਵੇਂ ਉਹਨੂੰ ਅਸੀਂ ਹੁਕਮਨਾਮਾ ਸਾਹਿਬ ਮੰਨ ਲਈਏ, ਉਹਦੇ ਤੇ ਸਾਨੂੰ ਸਾਰੇ ਸਿੱਖ ਪੰਥ ਨੂੰ ਗੌਰ ਕਰਨਾ ਚਾਹੀਦਾ ਹੈ ਔਰ ਜਿਹੜਾ ਸਾਡਾ ਆਪਸੀ ਕਲੇਸ਼ ਵੱਧਦਾ ਜਾ ਰਿਹਾ, ਉਸ ਕਲੇਸ਼ ਨੂੰ ਨਿਪਟਾਉਣਾ ਚਾਹੀਦਾ ਹੈ। ਜੇਕਰ ਸਮੁੱਚਾ ਸਿੱਖ ਪੰਥ ਇਕੱਠਾ ਹੋ ਜਾਏ ਤੇ ਪੂਰੇ ਭਾਰਤ ਦੀਆਂ ਮੁਸ਼ਕਲਾਂ ਹੱਲ ਹੋ ਸਕਦੀਆਂ ਨੇ। ਮੈਂ ਇਹ ਵੀ ਗੱਲ ਕਹਿੰਦਾ ਕਿਉਂਕਿ ਪੰਥ ਨੇ ਇਹ ਦੇਸ਼ ਦੀ ਸੰਸਕ੍ਰਿਤੀ ਬਚਾਉਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਇਸ ਦੇਸ਼ ਨੂੰ ਬਚਾਉਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਸੋ ਅੱਜ ਜਿਹੜਾ ਸਾਡਾ ਸਿੱਖ ਪੰਥ ਉਹ ਆਪਸੀ ਮਸਲਿਆਂ 'ਚ ਬਹੁਤ ਉਲਝਿਆ ਹੋਇਆ ਹੈ। ਜੇ ਸਿੱਖ ਪੰਥ ਆਪਸੀ ਮਸਲੇ ਨਿਪਟਾ ਲਵੇ, ਆਪਸੀ ਭਰਾ ਮਾਰੂ ਜੰਗ ਤੋਂ ਬਚ ਜਾਵੇ, ਜਿਹੜੇ ਨਿੱਕੇ ਨਿੱਕੇ ਸਾਡੇ ਘਰੇਲੂ ਕਲੇਸ਼ ਨੇ, ਸਾਡੇ ਰਾਜਨੀਤਿਕ ਕਲੇਸ਼ ਨੇ, ਸਾਡੇ ਕੋਈ ਧਾਰਮਿਕ ਤੌਰ ਤੇ ਗੱਲਾਂ ਉੱਠ ਰਹੀਆਂ ਨੇ, ਉਹਨਾਂ ਨੂੰ ਅਸੀਂ ਮਿਲ ਬੈਠ ਕੇ ਨਿਪਟਾ ਲਈਏ ਤੇ ਸਮਝ ਲਓ ਸਿੱਖ ਸਿਧਾਂਤ ਦਾ ਲਾਗੂ ਹੋ ਗਿਆ। ਉਹ ਜਿਹੋ ਜਿਹਾ ਸਿੱਖ ਸਿਧਾਂਤ ਲਾਗੂ ਹੋਏਗਾ ਤੇ ਪੂਰੀ ਦੁਨੀਆ 'ਚ ਇੱਕ ਚੰਗਾ ਸੰਦੇਸ਼ ਜਾਏਗਾ। ਜੋ ਸਾਡੇ ਗੁਰੂ ਸਾਹਿਬਾਨ ਜੀ ਸਾਨੂੰ ਦੇ ਕੇ ਗਏ ਨੇ ਫਲਸਫਾ, ਉਸ ਫਲਸਫੇ ਦੀ ਪੂਰਤੀ ਹੋਏਗੀ, ਕਿਉਂਕਿ ਗੁਰੂ ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਸਫਾ ਵਿਛਾ ਕੇ ਬੈਠਣ ਲਈ ਕਿਹਾ, ਸੰਵਾਦ ਰਚਣ ਲਈ ਕਿਹਾ, ਔਰ ਹਰ ਮਸਲਾ ਉਹਨਾਂ ਨੇ ਕਿਹਾ ਕਿ ਤੁਸੀਂ ਬੈਠ ਕੇ ਵਿਚਾਰੋ, ਸਾਧ ਸੰਗਤ ਕਰਕੇ ਵਿਚਾਰੋ, ਕਦੇ ਵੀ ਲੜਾਈ ਕਲੇਸ਼ ਦੇ ਵਿੱਚ ਨਾ ਆਓ। ਜੇਕਰ ਸਾਰਾ ਸਿੱਖ ਪੰਥ ਇਸ ਗੱਲ ਨੂੰ ਸਮਝ ਲੈਂਦਾ ਹੈ, ਮੰਨ ਲੈਂਦਾ ਹੈ, ਤੇ ਬਹੁਤ ਚੰਗਾ ਰਿਜ਼ਲਟ ਹੈ।
ਠੀਕ
ਜਿਵੇਂ ਸਿਮਰਨਜੀਤ ਜੀ ਨੇ ਕਿਹਾ ਕਿ ਇੱਕ ਬਹੁਤ ਵੱਡਾ ਵਧੀਆ ਭਵਿੱਖ ਜਿਹੜਾ ਸਿੱਖ ਪੰਥ ਦਾ ਵੀ ਹੋਵੇਗਾ ਤੇ ਦੂਜੇ ਧਰਮਾਂ ਦਾ ਵੀ ਨਾਲ ਭਲਾ ਹੋਵੇਗਾ। ਜੇ ਆਪਾਂ ਪੁਰਾਣੀ ਤਵਾਰੀਖ ਨੂੰ ਕ੍ਰਿਸ਼ਨ ਜੀ ਦੇਖਦੇ ਹਾਂ ਸਾਰੇ ਫੈਸਲੇ ਦੂਜੇ ਧਰਮਾਂ ਦੇ ਵੀ ਖਾਲਸਾ ਪੰਥ ਨੇ ਕੀਤੇ ਹੈ। ਜੇ ਸਾਡੇ ਕੋਈ ਯੋਧੇ, ਕੋਈ ਸਿੱਖ, ਸਾਡੇ ਜਿਹੜੇ ਸਰਦਾਰ ਸਨ, ਜਦੋਂ ਕੋਈ ਦਰਬਾਰ ਲਾ ਕੇ ਬੈਠਦੇ ਸਨ ਤੇ ਉਹਨਾਂ ਕੋਲ ਕੋਈ ਫਰਿਆਦੀ ਜਾਂਦਾ ਸੀ ਤੇ ਉਹਨਾਂ ਦੇ ਮਸਲੇ ਹੱਲ ਹੁੰਦੇ ਸੀ, ਉੱਥੇ ਧਰਮ ਨਹੀਂ ਸੀ ਵੇਖਿਆ ਜਾਂਦਾ। ਜਿਵੇਂ ਹੁਣੇ ਹੁਣੇ ਇਹਨਾਂ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਸਾਹਿਬ ਦੀ ਗੱਲ ਕੀਤੀ ਹੈ, ਉੱਥੇ ਵੀ ਜੇ ਵੇਖ ਲਿਆ ਜਾਵੇ ਤੇ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਕਿ ਇੱਕ ਗਰੀਬ ਹਿੰਦੂ ਸਿੱਖ ਦੀ ਲੜਕੀ ਕੋਈ ਹਿੰਦੂ ਚੁੱਕ ਕੇ ਲੈ ਗਿਆ, ਤੋਂ ਸੰਤ ਬਾਬਾ ਜਰਨੈਲ ਸਿੰਘ ਜੀ ਕੋਲ ਜਾ ਕੇ ਬੈਠ ਗਿਆ ਕਿ ਮੇਰੇ ਨਾਲ ਆਹ ਧੱਕਾ ਹੋਇਆ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਨੇ ਅੱਗੋਂ ਇਹ ਗੱਲ ਕਹੀ ਸੀ ਕਿ ਭਾਈ ਜੇ ਐਵੇਂ ਤੇਰੇ ਨਾਲ ਧੱਕਾ ਹੋਇਆ, ਗੱਲ ਤੇ ਬਿਲਕੁਲ ਝੂਠ ਨਾ ਹੋਵੇ, ਤੇ ਸ਼ਾਮ ਦੇ ਸਾਢੇ ਪੰਜ ਵਜੇ ਤੋਂ ਪਹਿਲਾਂ ਬੇਟੀ ਤੇਰੀ ਤੇਰੇ ਘਰ ਆ ਜਾਵੇਗੀ।
ਜੀ ਜੀ
ਉਹ ਹੀ ਹੋਇਆ, ਆਪਾਂ ਨੂੰ ਪਤਾ ਮਹਿੰਦਰ ਵਾਲਾ ਸਾਹਿਬ ਦੀ ਡਿਊਟੀ ਲਾਈ ਗਈ, ਉਹਨਾਂ ਨੇ ਉਹ ਸਾਰਾ ਕਿਵੇਂ ਉਹ ਵਰਤਾਰੇ ਨੂੰ ਪੂਰਾ ਨੇਪਰੇ ਚਾੜਿਆ।
ਠੀਕ
ਸੋ ਮੇਰਾ ਕਹਿਣ ਦਾ ਭਾਵ ਹੈ ਵੀ ਸਿੱਖਾਂ ਦੀ ਤਵਾਰੀਖ ਬਹੁਤ ਵੱਡੀ ਹੈ।
ਠੀਕ
ਸਿੱਖ ਬਹੁਤ ਵੱਡੇ ਦੁਨੀਆ ਦੇ ਫੈਸਲੇ ਕਰ ਸਕਦੇ ਆ, ਪਰ ਸਿੱਖਾਂ ਦਾ ਆਪ ਭਾਈਚਾਰਕ ਸਾਂਝ ਮਜ਼ਬੂਤ ਹੋਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ, ਇਹ ਦੇਖਣਾ ਅਹਿਮ ਰਹੇਗਾ ਕਿ ਆਉਂਦੇ ਦਿਨਾਂ 'ਚ ਕਿਹੜੇ ਵੱਡੇ ਫੈਸਲੇ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਹੱਲ ਕਰਵਾਉਣਗੇ, ਕਿਉਂਕਿ ਦੋ ਵੱਡੀਆਂ ਟਿੱਪਣੀਆਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਦੀਆਂ ਸੀ, ਜਿਨ੍ਹਾਂ ਨੇ ਕਿਹਾ ਕਿ ਸਿੱਖਾਂ ਨੂੰ ਇੱਧਰ ਉੱਧਰ ਧੱਕੇ ਨਹੀਂ ਖਾਣੇ ਚਾਹੀਦੇ, ਅਦਾਲਤਾਂ 'ਚ ਨਹੀਂ ਜਾਣਾ ਚਾਹੀਦਾ, ਸਿੱਖਾਂ ਦੇ ਸਰਵਉੱਚ ਤਖਤ ਤੇ ਮਸਲੇ ਲਿਆਉਣੇ ਚਾਹੀਦੇ ਨੇ, ਮਸ਼ਵਰੇ ਦੇ ਨਾਲ ਰਵਾਇਤਾਂ ਮੁਤਾਬਕ ਇਸ ਦਾ ਹੱਲ ਹੋਣਾ ਚਾਹੀਦਾ। ਬਹੁਤ ਸ਼ੁਕਰੀਆ ਵਿਰਕ ਸਾਹਿਬ, ਬਹੁਤ ਸ਼ੁਕਰੀਆ ਸਿਮਰਨਜੀਤ ਸਿੰਘ ਜੀ, ਤੁਸੀਂ ਆਏ, ਤੁਸੀਂ ਕੀਮਤੀ ਸਮਾਂ ਦਿੱਤਾ। ਤਾਂ ਵੱਡੀ ਚਰਚਾ ਇਸ ਸਟੇਟਮੈਂਟ ਤੋਂ ਬਾਅਦ ਹੋ ਰਹੀ ਹੈ। ਤਾਂ ਫਿਲਹਾਲ ਇੱਕ ਛੋਟੇ ਜਿਹੇ ਵਕਫੇ ਲਈ ਰੁਕਾਂਗੇ।